ਅੱਜ ਸਵੇਰ ਤੋਂ ਹੀ ਅਕਾਲੀ ਦਲ ਦੇ ਜੋ ਆਗੂ ਹੈਗੇ ਆ ਤੇ ਵਰਕਰ ਹੈਗੇ ਆ, ਪੁਲਿਸ ਵੱਲੋਂ ਡਿਟੇਨ ਕੀਤੀ ਜਾ ਰਹੀ ਆ। ਮਾਮਲਾ ਇਹ ਹੈਗਾ ਵੀ ਅੱਜ Bikram Singh Majithia ਦਾ ਜੋ ਸੱਤ ਦਿਨਾਂ ਦਾ ਰਿਮਾਂਡ ਮਿਲਿਆ ਸੀ ਵਿਜੀਲੈਂਸ ਨੂੰ, ਉਹਨਾਂ ਨੇ ਅੱਜ Mohali ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਨਾ ਸੀ ਤੇ ਜੋ ਇਕੱਠ ਸੀਗਾ ਅਕਾਲੀ ਦਲ ਦੇ ਆਗੂਆਂ ਦਾ, ਜੋ ਇੱਥੋਂ ਜਾ ਰਹੇ ਸੀਗੇ ਪੰਜਾਬ ਦੇ ਵਿੱਚੋਂ Mohali ਵੱਲ, ਉਹਨਾਂ ਸਾਰਿਆਂ ਨੂੰ ਹੀ ਆਗੂਆਂ ਨੂੰ, ਵਰਕਰਾਂ ਨੂੰ, ਅਕਾਲੀ ਦਲ ਦਿਆਂ ਨੂੰ ਪੰਜਾਬ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ ਹੈਗਾ। ਮੈਂ ਗੱਲ ਕਰ ਰਿਹਾ ਹਲਕਾ ਜਗਰਾਉਂ ਦੀ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਐਸਸੀ ਪਰ ਗੁਰਚਰਨ ਸਿੰਘ ਗਰੇਵਾਲ ਨੂੰ ਉਹਨਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ, ਜਦੋਂ ਕਿ ਦੂਸਰੇ ਹੈਗੇ ਜੋ ਸਾਬਕਾ ਵਿਧਾਇਕ ਵਿਧਾਇਕ ਹੈਗੇ S r Kaler, ਉਹ ਆਪਣੀ ਜੋ ਆਪਣੇ ਵਰਕਰਾਂ ਦਾ ਵਰਕਰਾਂ ਦੇ ਨਾਲ Mohali ਵੱਲ ਜਾ ਰਹੇ ਸੀ, ਉਹਨਾਂ ਨੂੰ ਵੀ ਦਾਖਾ ਪੁਲਿਸ ਨੇ ਡਿਟੇਨ ਕਰ ਲਿਆ ਹੈਗਾ। ਉਹਨਾਂ ਵਿੱਚ ਜਿਸ ਤਰ੍ਹਾਂ ਚੰਦ ਸਿੰਘ ਡੱਲਾ, ਸ਼ਿਵਰਾਜ ਸਿੰਘ ਸਰਪੰਚ, ਹੋਰ ਵੀ ਜੋ ਸਰਕਲ ਆਗੂ ਤੇ ਮੋਹਤਬਰ।
ਜਿੱਥੇ ਇੱਕ ਮਿੰਟ ਸਰ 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 ਜਿੱਥੇ ਕੇਜਰੀਵਾਲ ਫੜਿਆ ਸੀ ਦਿੱਲੀ, ਉੱਥੇ ਭਗਵੰਤ ਮਾਨ ਨੂੰ ਨਹੀਂ ਖੁਦ ਉੱਥੇ ਜਾਂਦੇ ਕੋਰਟ ਮੂਹਰੇ, ਉੱਥੇ ਕਿੱਥੇ ਸੀ?
ਇਹ ਤਾਂ ਖੁਦ ਜਾਂਦੇ ਰਹੇ ਆ ਜੀ, ਇਹ ਤਾਂ ਧਰਨੇ ਤੋਂ ਨਿਕਲੀ ਪਾਰਟੀ ਆ। ਜੋ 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 ਸਬੰਧ ਉਹਦੇ ਕਿੱਦਾਂ ਪਾਉਂਦੇ ਸੀਗੇ? ਤੇ ਕਹਿੰਦੇ ਸੀ ਜੀ ਉੱਥੇ ਪੁਲਿਸ ਨੇ ਰੋਕਿਆ ਜੀ ਉਹਨੂੰ।
ਉੱਥੇ ਉੱਥੇ ਕਿਹਨੇ ਰੋਕਿਆ?
ਨਹੀਂ, ਪੁਲਿਸ ਉੱਥੇ ਰੋਕ ਰੋਕ ਲਵੇ ਸਾਨੂੰ, Mohali ਦੀ ਪੁਲਿਸ ਨੂੰ ਰੋਕ ਲਵੇ।
ਉੱਥੇ ਕਾਹਤੋਂ ਗਏ ਫਿਰ ਇਹ ਸਰਕਾਰ ਵਾਲੇ?
ਇਹ ਪੁਲਿਸ ਨੂੰ ਉੱਥੇ ਲੱਗਦਾ ਸੀ, ਹਾਂ, ਰੋਕ ਲਵੇ।
ਫਿਰ Mohali ਵਾਲੀ ਪੁਲਿਸ ਵਾਲੇ ਰੋਕ ਲਿਆ, ਤੁਸੀਂ ਕਾਹਤੋਂ ਰੋਕਦੇ ਆ?
ਇਹ ਸਾਨੂੰ ਮੈਸੇਜ ਆਇਆ ਜੀ ਇਸ ਚੀਜ਼ ਦਾ।
ਇਹ ਵੀ ਇਹ ਵੀ ਇਹ ਨਹੀਂ ਗੱਲ ਇਹ ਨਹੀਂ ਗੱਲ ਇਹ ਨਹੀਂ ਗੱਲ। ਪੰਜਾਬ ਸਰਕਾਰ
ਰਸਤਾ ਰੋਕਣਾ, ਸਾਨੂੰ ਜਾਣ ਦਿਓ ਜੀ। ਰਸਤਾ ਰੋਕਣਾ, ਉਹ ਤਾਂ ਕਾਨੂੰਨ ਦੇ ਮੁਤਾਬਕ ਕਹਿਣਾ ਹੀ, ਜਾਣ ਦਿਓ ਸਾਨੂੰ। ਰਸਤਾ ਰੋਕਣਾ ਕ੍ਰਿਮੀਨਲ ਆਫੈਂਸ ਹੈ। ਜਿਹੜੀ ਪਬਲਿਕ ਹੁਣ ਜਾ ਰਹੀ ਹੈ, ਉਹਨਾਂ ਨੂੰ ਖਰਾਬ ਨਹੀਂ ਕਰਨਾ। ਇਸ ਕਰਕੇ ਅਸੀਂ ਵੀ ਨਹੀਂ ਚਾਹੁੰਦੇ ਖਰਾਬ ਹੋਣ।
ਅਸੀਂ ਪਾਲਣੇ ਗਏ ਜੀ।
ਇੱਧਰ ਕੱਚੀ ਦੇ ਕੱਚੀ ਜਗ੍ਹਾ ਤੇ ਆ ਜਾਓ, ਇੱਥੇ ਬਹਿ ਜਾਓ, ਬਹਿ ਜਾਓ, ਇੱਥੇ ਆਰਾਮ ਨਾਲ।
ਇੱਥੇ ਕਦੋਂ ਅਕਾਲੀ ਦਲ ਜਿੰਦਾਬਾਦ, ਸ੍ਰੀ S R Kaler ਜਿੰਦਾਬਾਦ, ਸ੍ਰੀ S R Kaler ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ, ਤਖਤ ਬਦਲ ਦਿਓ।
ਤੇ S r Kaler ਵੱਲੋਂ ਜੋ ਬਿਆਨ ਜਾਰੀ ਕੀਤਾ ਹੈਗਾ, ਉਹ ਵੀ ਤੁਹਾਨੂੰ ਵਿਖਾਵਾਂਗੇ।
ਤੱਥਾਂ ਤੋਂ ਪਰੇ ਆ, ਇਸ ਵਾਸਤੇ ਅਸੀਂ ਇੱਥੋਂ ਵੱਡੀ ਗਿਣਤੀ ਵਿੱਚ ਜਾ ਰਹੇ ਸੀ। ਸਾਨੂੰ ਰਾਹ 'ਚ ਰੋਕਿਆ ਗਿਆ ਔਰ ਸਾਨੂੰ ਡਿਟੇਨ ਜਿਹੜਾ ਹੈਗਾ, ਕੁਝ ਬੰਦੇ ਮੇਰੇ ਨਾਲ ਇੱਥੇ ਡਿਟੇਨ ਕੀਤੇ ਗਏ, ਕੁਝ ਥਾਣੇ 'ਚ ਹੈਗੇ ਆ, ਕੁਝ ਪਿੱਛੇ ਜਿਹੜੇ ਚੌਕੀ ਮਾਨ 'ਚ ਹੈਗੇ ਆ। ਸੋ ਤਿੰਨ ਚਾਰ ਜਗ੍ਹਾ ਦੇ ਉੱਤੇ ਸਾਰੇ ਬੰਦੇ ਨੂੰ ਬਿਠਾਇਆ ਹੈਗਾ। ਮੈਂ ਪ੍ਰਸ਼ਾਸਨ ਨੂੰ ਦੱਸਿਆ ਹੈਗਾ ਕਿ ਇਹ ਜਿਹੜਾ ਰੋਸ ਵਿੱਚ ਭੰਗ ਸੀਗਾ, ਸਾਡਾ ਡੈਮੋਕ੍ਰੈਟਿਕ ਹੱਕ ਹੈ, ਸਾਡਾ ਰਾਈਟ ਹੈ ਕਿ ਅਸੀਂ ਜਾ ਕੇ ਮਤਲਬ ਇਹ ਆ ਵੀ ਪ੍ਰੋਟੈਸਟ ਕਰੀਏ। ਅਸੀਂ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਸੀ, ਨਾ ਕੋਈ ਕੋਈ ਸਾਡਾ ਕੋਈ ਹੋਰ ਮਕਸਦ ਸੀਗਾ। ਮੈਂ ਸਮਝਦਾ ਹੈਗਾ ਵੀ ਸਰਕਾਰ ਇਸ ਵੇਲੇ ਬਿਲਕੁਲ ਅਹ, ਧੱਕੇਸ਼ਾਹੀ ਕਰਦੀ ਆ ਔਰ ਸਾਡਾ ਜੋ ਹੱਕ ਹੈਗਾ ਉਹ ਬਿਲਕੁਲ ਜਿਹੜਾ ਹੈਗਾ ਜਾਂ ਸਾਡੀ ਆਵਾਜ਼ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹਮ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੱਕ ਤੇ ਸੱਚ ਦੇ ਨਾਲ ਖੜਾ, ਧੱਕੇ ਤੇ ਬੇਇਨਸਾਫੀ ਦੇ ਖਿਲਾਫ ਖੜਾ। ਤੇ ਮੈਂ ਸਮਝਦਾ ਹੈਗਾ ਕਿ ਅੱਜ ਜੋ ਸਰਕਾਰ ਦੇ ਸਰਕਾਰੀ ਤੰਤਰ ਨੂੰ ਵਰਤ ਕੇ ਸਾਨੂੰ ਇੱਥੇ ਡਿਟੇਨ ਕੀਤਾ ਹੈਗਾ, ਮੈਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਔਰ ਨਾਲ ਮੈਂ ਸਾਰੇ ਵਰਕਰ ਦਾ ਵੀ ਧੰਨਵਾਦ ਕਰਦਾ ਕਿ ਸਾਰਿਆਂ ਨੇ ਬਹੁਤ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਵੱਡੀ ਗਿਣਤੀ ਵਿੱਚ ਸਾਡੇ ਨਾਲ ਗਏ ਸੀ। ਅੱਜ ਸਾਰੇ ਜਿਹੜੇ ਬੈਠੇ ਹੈਗੇ ਆ, ਮੈਂ ਸਾਰਿਆਂ ਨੂੰ ਮਿਲ ਕੇ ਵੀ ਆਇਆ ਹੈਗਾ, ਸਾਰੇ ਚੜ੍ਹਦੀ ਕਲਾ ਵਿੱਚ ਆ ਗਿਆ। ਤੇ ਅਸੀਂ ਜਿਹੜਾ ਹੈਗਾ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਜੋ ਵੀ ਅੱਗੇ ਆਦੇਸ਼ ਹੈਗਾ, ਉਹਨੂੰ ਵੱਧ ਚੜ੍ਹ ਕੇ ਉਹਦੇ ਵਿੱਚ ਪ- ਹਲਕਾ ਜਗਰਾਉਂ ਜਿਹੜਾ ਹੈਗਾ ਵੱਧ ਚੜ੍ਹ ਕੇ ਹਿੱਸਾ ਲਏਗਾ। ਮੈਂ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਵਰਕਰ ਸੀਗੇ ਜੋ Mohali ਵੱਲ ਜਾਣਾ ਸੀ, ਮੇਨ ਮੇਨ ਉਹਨਾਂ ਦਾ ਕਾਰਨ ਜਾਣ ਦਾ ਇਹ ਸੀ ਵੀ ਅਦਾਲਤ ਦੇ ਦੇ ਬਾਹਰ ਅਸੀਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨਾ ਹੈ, ਪਰ ਪੰਜਾਬ ਪੁਲਿਸ ਨੇ ਉਹਨਾਂ ਨੂੰ ਪਹਿਲਾਂ ਹੀ ਡਿਟੇਨ ਕਰ ਲਿਆ ਹੈਗਾ। ਤੁਸੀਂ ਵੇਖਦੇ ਰਹੋ Regular Ground twenty four news channel, ਮੈਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ ਜੀ।